ਕੀ ਬੋਲ ਰਿਹਾ ਉਹ ਨਾ ਬਸ ਐਵੇਂ ਹੀ ਬੋਲਦਾ ਹੋਇਆ ਕਹਿ ਰਿਹਾ ਸੀ ਹਰ ਕੋਣ ਤੇ ਕੁੜੇ ਪੜਾਉਣਾ ਕਿ ਅਮਰਿੰਦਰ ਸਿੰਘ ਤਾਂ ਉਹ ਬੁੱਢਾ ਸ਼ੇਰ ਹੋ ਗਿਆ ਪੜਾਇਆ ਸੀ ਕੁੜੀ ਪੜਾਇਆ ਸੀ ਨਾ ਚਲੋ ਇਹ ਤਾਂ ਮੰਨਿਆ ਕਿ ਇਹ ਸ਼ੇਰ ਤਾਂ ਹੈ ਲੇਕਿਨ ਮੈਂ ਇਹ ਬਾਤ ਇਹ ਕਿਹੜਾ ਚਾਹੁੰਦਾ ਕਿ ਜਿਹੜੇ ਦੋਨੇ ਘਾਜਰ ਨਾਲੇ ਬੱਕਰੇ ਨੇ ਨਾ ਗਾਲੀਆਂ ਦੇ ਅਸੀਂ ਉਹ ਬੁੱਢਾ ਸ਼ੇਰ ਵੀ ਤਾਂ ਬੁੜਾਦਾ ਕੋਈ